ਅੱਜ ਉੱਥੇ ਇਕੱਠ ਕੋ ਜ਼ਿਆਦਾ ਕਰਨ, ਉਹਨੇ ਸਿਰਫ ਸਾਡੇ ਮੋਰਚੇ ਨੂੰ ਢਾਹ ਲਾਈ ਹੈ, ਗਦਾਰ ਹੈ। ਮੋਰਚਾ ਵੇਚ ਕੇ ਖਾ ਗਿਆ ਦਿੱਲੀ। ਤੇ ਜਿਹੜਾ ਸੀ ਵਿਕਿਆ ਹੋਇਆ ਜੋਗਿੰਦਰ, ਇੱਕ ਉਹ ਖੁੰਡੇ ਵਾਲਾ, ਇੱਕ ਉਹ ਸੀ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ ਰਾਜੇਵਾਲ, ਮੁੱਖ ਮੰਤਰੀ ਕਿਸੇ ਨਹੀਂ ਬਣਨਾ, ਇਹਨਾਂ ਨੂੰ ਪੈਣੀਆਂ ਨੇ ਜੁੱਤੀਆਂ।
ਹਾਂ।
ਉਹਨੇ ਲੋਕਾਂ ਨੂੰ ਗਲਤ ਗਾਈਡ ਕੀਤਾ ਹੋਇਆ ਹੈ। ਕਿਸੇ ਨੂੰ ਕਹਿ ਦਿੰਦਾ ਵੀ ਮੈਂ ਤਾਂ ਗੁਰੂ ਨਾਨਕ ਤੋਂ ਹੀ ਵੱਡਾ ਆ।
ਇੱਧਰ ਬੱਬਰ ਸ਼ੇਰ ਆਏ ਨੇ, ਉਧਰ ਭੇਡਾਂ ਗਈਆਂ ਨੇ, ਸ਼ੇਰ ਆਏ ਨੇ ਸਾਰੇ।
ਬੱਬਰ ਸ਼ੇਰ ਖਾਲਸਾ ਸਿੰਘ ਦੀ।
ਅਸੀਂ ਆਏ ਆ ਤਾਂ ਗਰੁੱਪ ਨੂੰ ਛੱਡ ਕੇ ਅਸੀਂ ਡੱਲੇਵਾਲ ਚ ਆਏ ਆ।
ਇੱਕ ਪਾਸੇ ਇੱਕ ਪਾਸੇ ਤਾਂ ਬੰਦਾ ਮਰਨ ਵਰਤ ਤੇ ਬੈਠਾ ਜੀ ਆਪਣੇ ਲੋਕਾਂ ਵਾਸਤੇ, ਉਹਨੇ ਕਿਹੜਾ ਆਪਣੇ ਘਰ ਵਾਸਤੇ ਕਰਨਾ ਜੀ।
ਦਿਲਸ਼ਾਨ ਸਿੰਘ ਕਿਵੇਂ ਆ ਫਿਰ? ਦਿਲਸ਼ਾਨ ਸਿੰਘ ਮੋਰਚੇ ਚ ਆਏ ਆ ਫਿਰ? ਅੱਧਾ ਜਿਹੜਾ ਪੋਤੇ ਨੂੰ ਨਾਲ ਲੈ ਕੇ ਆਇਆ ਮੋਰਚੇ 'ਚ। ਹਾਂਜੀ।
ਉਗਰਾਵਾਂ ਖਲੋਤਾ ਉਧਰ ਜਾ ਕੇ।
ਕਿੱਦਾਂ ਜੀ?
ਉਗਰਾਵਾਂ ਖਲੋਤਾ ਉਧਰ ਟੋਹਾਣੇ ਜਾ ਕੇ। ਜਿਹੜਾ ਅੱਜ ਵਾਲਾ ਦਿਨ ਸੀ ਇਹ ਡੱਲੇਵਾਲ ਸਾਡੇ ਸਾਰੀ ਜ਼ਿੰਦਗੀ ਅਮਰ ਰਹੇਗਾ ਬੰਦਾ ਮਰ ਕੇ ਵੀ ਜਿਉਂਦਾ ਹੋ ਜਾਂਦਾ ਹੈ, ਪਰ ਜਿਹੜਾ ਜਿਉਂਦਾ ਅੱਜ ਮਰ ਗਿਆ ਉੱਥੇ ਜਾ ਕੇ, ਉਹ ਜੋਗਿੰਦਰ ਨੂੰ ਮਰ ਜਾਣਾ ਚਾਹੀਦਾ ਸੀ ਅੱਜ।
ਜੀ, ਜੀ। ਠੀਕ ਹੈ।
ਕੱਲ ਵਾਲਾ ਦਿਨ ਉਹਨੂੰ ਕੋਈ ਨਹੀਂ ਦਿਸਿਆ, ਭਲਕੇ ਦਿਨ ਕੋਈ ਨਹੀਂ ਸੀ ਚੜ੍ਹਨਾ, ਦਿਨ ਤਾਂ ਹਰ ਰੋਜ਼ ਚੜ੍ਹਦੇ ਆਉਂਦੇ ਨੇ।
ਠੀਕ ਹੈ।
ਤੇ ਡੱਲੇਵਾਲ ਨੇ ਉਗਰਾਹਾਂ ਵਾਲੇ ਨੂੰ ਆਖਿਆ ਵੀਹ ਦਿਨ ਖਲੋ, ਆਪਾਂ ਇਹਨੂੰ ਲਿਖਤੀ ਲਵਾਂਗੇ।
ਠੀਕ ਹੈ। ਹੂੰ।
ਤੇ ਜਿਹੜਾ ਸੀ ਵਿਕਿਆ ਹੋਇਆ ਜੋਗਿੰਦਰ, ਇੱਕ ਉਹ ਖੁੰਡੇ ਵਾਲਾ।
ਆਪਣਾ ਮੇਨ ਰੌਲਾ ਕੀ ਹੈ? ਐਮਐਸਪੀ ਦਾ। ਹੁਣ ਅੱਜ ਉਗਰਾਹਾਂ ਸਾਹਿਬ ਨੇ ਉੱਥੇ ਇਕੱਠ ਰੱਖਤਾ। ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਆਪਾਂ ਇੱਕ ਏਜੰਡੇ ਥੱਲੇ ਇਕੱਠੇ ਹੋ ਜਾਈਏ, ਆਪਾਂ ਐਮਐਸਪੀ ਦਾ ਜੋ ਮਸਲਾ ਹੈ ਕੇਂਦਰ ਸਰਕਾਰ ਤੋਂ ਹੱਲ ਕਰਵਾਈਏ। ਫੁੱਟ ਪਾਈਏ ਵੀ ਕਿਉਂ ਪਾਈ ਗਈ।
ਠੀਕ ਹੈ।
ਆਪਾਂ ਸਾਰੇ ਪਹਿਲਾਂ ਦਿੱਲੀ ਗਏ, ਇਕੱਠੇ ਲੜੇ, ਹੁਣ ਵੀ ਇਕੱਠੇ ਲੜਨ ਦੀ ਅਪੀਲ ਕਰਦੇ ਹਾਂ ਸਾਰਿਆਂ ਨੂੰ।
ਠੀਕ ਹੈ।
ਬੰਦੀਆਂ ਸਾਰੀਆਂ ਨੇ ਜੀ, ਫੰਡ ਹਰ ਇੱਕ ਨੂੰ ਦਿੰਦੇ ਆਪਾਂ, ਅਸੀਂ ਕਿਸਾਨ ਹਰ ਇੱਕ ਨੂੰ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਵੀ ਪਰ ਉਹ ਅਲੱਗ ਕਿਉਂ ਗਏ?
ਇਸ ਟੱਬਰ ਅੱਡੋ ਅੱਡ ਪਾਰਟੀ ਬੰਨ ਨੇ ਨਾ ਗੋਜੀਆਂ ਕਰ ਲਏ, ਉਹ ਵੀ ਨਹੀਂ ਕੰਮ ਚੱਲਦਾ। ਜਿਹੜੀਆਂ ਇਹ ਪਾਰਟੀਆਂ ਨੇ ਇਹਨਾਂ ਨੂੰ ਸਾਰੀਆਂ ਨੂੰ ਇਕੱਠੀਆਂ ਰਹਿ ਕੇ ਚੱਲਣਾ, ਆਪਣਾ ਘਰ ਵੀ ਨਹੀਂ ਚੱਲਦਾ ਜੇ ਅੱਡੋ ਅੱਡ ਹੋਈਏ। ਬਾਵਨ ਕਰੋੜਾਂ ਦੇ ਹਿਸਾਬ ਨਾਲ ਹਾਂ, ਅਸੀਂ ਪਹਿਲਾਂ ਉਧਰ ਤੇ ਸੀ।
ਰਿਕਾਰਡ ਤੋੜਤਾ ਜੀ ਇਕੱਠ ਨੇ ਅੱਜ।
ਹਾਂਜੀ।
ਅਸੀਂ ਆਏ ਆ,
ਅਸੀਂ ਸਾਡੇ
ਪਹਿਲਾਂ ਤੁਸੀਂ ਕਿੱਧਰ ਤੇ?
ਉਗਰਾਹਾਂ ਗਰੁੱਪ ਨੂੰ ਛੱਡ ਕੇ ਅਸੀਂ ਡੱਲੇਵਾਲ ਚ ਆਏ ਆ।
ਇੱਕ ਪਾਸੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਸੰਯੋਗ ਦੇਵਾਂਗੇ ਜਿੱਥੇ ਤੱਕ ਸਾਡੀ ਬਾਤ ਚੱਲੀ।
ਲੋਕਾਂ ਨੂੰ ਗਲਤ ਗਾਈਡ ਕੀਤਾ ਹੋਇਆ ਹੈ, ਇੰਨਾ ਗਲਤ ਗਾਈਡ ਕੀਤਾ ਹੋਇਆ ਵੀ ਉਹਦੇ ਪੱਲੇ ਦਾ ਹੈਗੇ ਨੇ ਕੱਲੀਆਂ ਵਿਚਾਰੀਆਂ ਬੀਬੀਆਂ ਨੇ ਅਨਪੜ੍ਹ।
ਠੀਕ ਹੈ।
ਬੀਬੀਆਂ ਅਨਪੜ੍ਹ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਕਿਸੇ ਨੂੰ ਕਹਿ ਦਿੰਦਾ ਵੀ ਮੈਂ ਤਾਂ ਗੁਰੂ ਨਾਨਕ ਤੋਂ ਹੀ ਵੱਡਾ ਆ।
ਆਇਆ ਨਾ, ਮੇਰਾ ਪਿੰਡ ਬੀਰ ਕਲਾਂ ਜੀ।
ਵੀਰ ਕਲਾਂ।
ਹਾਂ, ਸਾਡੇ ਜਿਹੜਾ ਸੰਗਰੂਰ ਹੈ, ਸਾਡੇ ਉਗਰਾਹਾਂ ਜਥੇਬੰਦੀ ਦੇ ਗਰੁੱਪ ਬਣਿਆ ਹੋਇਆ।
ਠੀਕ ਹੈ।
ਪਰ ਅਸੀਂ ਪਾਰਟੀ ਬਾਈ ਤੋਂ ਉੱਠ ਉੱਠ ਕੇ ਘੱਟੋ ਘੱਟ ਅੱਸੀ ਤੋਂ ਨੱਬੇ ਬੰਦੇ ਨੇ, ਦੋ ਬੱਸਾਂ ਲੈ ਕੇ ਆਏ ਨੇ ਅੱਜ ਖਨੌਰੀ ਗਏ, ਉਧਰ ਵੀ ਨੇ, ਉਧਰ ਛੇ ਤੋਂ ਸੱਤ ਬੰਦੇ ਗਏ ਨੇ ਟੋਟਲ।
ਅੱਛਾ।
ਪਾੜ ਪਾਉਣ ਵਾਲੀ ਗੱਲ ਹੀ ਆ, ਕੋਈ ਏਡੀ ਵਧੀਆ ਗੱਲ ਨਹੀਂ ਹੈਗੀ।
ਸਾਰੇ ਭੇਡਾਂ ਗਈਆਂ, ਇੱਧਰ ਬੱਬਰ ਸ਼ੇਰ ਆਏ ਨੇ, ਇੱਧਰ ਬੱਬਰ ਸ਼ੇਰ ਆਏ ਨੇ, ਉਧਰ ਭੇਡਾਂ ਗਈਆਂ ਨੇ।
ਅੱਛਾ।
ਬੱਬਰ ਸ਼ੇਰ ਆਏ ਨੇ ਸਾਰੇ।
ਬੱਬਰ ਸ਼ੇਰ ਖਾਲਸਾ ਸਿੰਘ ਦੀ।
ਹਾਂਜੀ।
ਇੱਕ ਘਰ ਦੇ ਅਸੀਂ ਚਾਰ ਜਾਣੇ ਆਏ ਜੀ ਮੈਂਬਰ, ਕਿੰਨੇ ਭਰਾ, ਇੱਕ ਸਾਡਾ ਮੇਰਾ ਭਤੀਜਾ।
ਚਾਰੇ ਆ ਗਏ।
ਇੱਕ ਘਰ ਦੇ ਚਾਰੇ, ਇੱਕ ਘਰ ਚੋਂ ਜਮਾ ਇਕੱਠੇ ਸਕੇ ਜੀ।
ਕਿਹੜਾ ਪਿੰਡ ਹੈ?
ਵੀਰ ਕਲਾਂ ਜੀ, ਸੰਗਰੂਰ।
ਵੀਰ ਕਲਾਂ। ਤਸਵੀਰਾਂ ਦੇਖ ਲਓ, ਆਹ ਦੇਖੋ ਨੌਜਵਾਨ ਦੇਖੋ ਠੰਡ ਦੇ ਵਿੱਚ ਉੱਪਰ, ਰਾਤ ਦਾ ਟਾਈਮ ਹੈ, ਠੰਡੀ ਹਵਾ ਚੱਲ ਰਹੀ ਹੈ।
ਜਿਹੜਾ ਜੋਸ਼ ਹੈ, ਇਹ ਜੋਸ਼ ਹੈ ਜਿਹੜਾ ਵੱਖਰੀ ਦਿਖਾਈ ਦੇ ਰਿਹਾ ਰਾਤ ਦੇ ਸਮੇਂ। ਤੁਰਕੀ ਪਹੁੰਚੇ ਫਿਰ ਹੈ?
ਹਾਂਜੀ ਹਾਂ, ਤੁਰ ਕੇ ਪਹੁੰਚੇ।
ਕਾਹ ਕਿਲੋਮੀਟਰ ਤੁਰੇ?
ਅਸੀਂ ਤੁਰੇ ਜੀ ਘੱਟੋ ਘੱਟ ਚਾਰ ਕਿਲੋਮੀਟਰ, ਪੰਜ, ਹਾਂ ਸਾਢੇ ਚਾਰ ਪੰਜ ਕਿਲੋਮੀਟਰ।
ਅੱਛਾ, ਪਹੁੰਚ ਗਏ ਤੇ ਸਟੇਜ ਤੇ?
ਸਟੇਜ ਤੇ ਪਹੁੰਚ ਗਏ ਸੀ ਜੀ।
ਠੀਕ ਹੈ।
ਡੱਲੇਵਾਲ ਸਾਹਿਬ ਨੇ ਆਪਣਾ ਬਿਆਨ ਦਿੱਤਾ ਵੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ।
ਠੀਕ ਹੈ।
ਹਾਂ ਵੀ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੋ। ਦੇਖੋ ਜੀ, ਮੇਨ ਗੱਲ ਤਾਂ ਸਾਰੇ ਪੰਜਾਬੀ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਆਪਣਾ ਮੇਨ ਰੌਲਾ ਕੀ ਹੈ? ਐਮਐਸਪੀ ਦਾ। ਦੇਖੋ, ਹੁਣ ਅੱਜ ਉਗਰਾਹਾਂ ਸਾਹਿਬ ਨੇ ਉੱਥੇ ਇਕੱਠ ਰੱਖਤਾ।
ਠੀਕ ਹੈ।
ਵੀ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਈਏ।
ਠੀਕ ਹੈ।
ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਐਮਐਸਪੀ ਦਾ ਜੋ ਮਸਲਾ ਹੈ ਕੇਂਦਰ ਸਰਕਾਰ ਤੋਂ ਹੱਲ ਕਰਵਾਈਏ। ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ, ਭੁੱਖ ਹੜਤਾਲ ਦੇ ਬੈਠੇ ਨੇ, ਵੀ ਸਾਰੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇਹਨਾਂ ਦੀ ਹੈਲਪ ਕਰੀਏ। ਸਭ ਨੂੰ ਇਹੀ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ, ਆਪਾਂ ਜੋ ਕੇਂਦਰ ਦਾ ਮਸਲਾ ਹੈ ਐਮਐਸਪੀ ਦਾ, ਇਹਨੂੰ ਹੱਲ ਕਰਵਾ ਸਕੀਏ। ਅਪੀਲ ਕਰਦੇ ਹਾਂ ਵੀ ਜੋ ਫੁੱਟ ਪਾਈ ਹੈ ਵੀ ਕਿਉਂ ਪਾਈ ਗਈ।
ਠੀਕ ਹੈ।
ਆਪਾਂ ਸਾਰੇ ਪਹਿਲਾਂ ਦਿੱਲੀ ਗਏ, ਇਕੱਠੇ ਲੜੇ।
ਠੀਕ ਹੈ।
ਹੁਣ ਵੀ ਇਕੱਠੇ ਲੜਨ ਦੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸਾਰੇ ਲੜੋ। ਫੰਡ ਹਰ ਇੱਕ ਨੂੰ ਦਿੰਦੇ ਆਪਾਂ, ਅਸੀਂ ਕਿਸਾਨ ਹਰ ਇੱਕ ਨੂੰ ਦਿੰਦੇ ਹਾਂ।
ਠੀਕ ਹੈ।
ਵੀ ਪਰ ਉਹ ਅਲੱਗ ਕਿਉਂ ਗਏ? ਅੱਜ ਇੱਕ ਝੰਡੇ ਥੱਲੇ ਇਕੱਠੇ ਹੁੰਦੇ, ਚਲੋ ਕੋਈ ਨਿੱਜੀ ਮਸਲਾ ਉਹਨੂੰ ਅਲੱਗ ਤੋਂ ਕਰ ਲਓ ਬਹਿ ਕੇ ਹੱਲ।
ਠੀਕ ਹੈ।
ਨਿੱਜੀ ਹੈ ਕੋਈ, ਉਹਨੂੰ ਹੱਲ ਤੋਂ ਕਰ ਲਓ, ਪਰ ਅੱਜ ਇੱਕ ਬੰਦਾ ਰੋਟੀ ਪਾਣੀ ਛੱਡੀ ਮਰਨ ਵਰਤੇ ਬੈਠਾ, ਆਪਾਂ ਨੂੰ ਉਹਦੀ ਮਦਦ ਕਰਨ ਦੀ ਜ਼ਰੂਰੀ ਚਾਹੀਦੀ ਹੈ ਜੀ।
ਜੇ ਟੱਬਰ ਅੱਡੋ ਅੱਡੋ ਪਾਰਟੀ ਬੰਨ ਨੇ ਨਾ ਗੋਜੀਆਂ ਕਰ ਲਏ, ਉਹ ਵੀ ਨਹੀਂ ਕੰਮ ਚੱਲਦਾ।
ਠੀਕ ਹੈ।
ਜਿਹੜੀਆਂ ਇਹ ਪਾਰਟੀਆਂ ਨੇ ਇਹਨਾਂ ਨੂੰ ਸਾਰੀਆਂ ਨੂੰ ਇਕੱਠੀਆਂ ਰਹਿ ਕੇ ਚੱਲਣਾ, ਆਪਣਾ ਘਰ ਵੀ ਨਹੀਂ ਚੱਲਦਾ ਜੇ ਅੱਡੋ ਅੱਡ ਹੋਈਏ।
ਬਿਲਕੁਲ।
ਹਾਂ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਸਾਡੇ ਨਾਲ।
ਅੱਜ ਇਕੱਠ ਫਿਰ ਬਹੁਤ ਹੋਇਆ।
ਬਹੁਤ ਜੀ ਬਹੁਤ, ਲੱਖਾਂ ਦੇ ਹਿਸਾਬ ਨਾਲ, ਕਰੋੜਾਂ ਦੇ ਹਿਸਾਬ ਨਾਲ
ਰਿਕਾਰਡ ਤੋੜਤਾ ਜੀ ਇਕੱਠ ਨੇ ਅੱਜ।
ਠੀਕ ਹੈ।
ਹਾਂ, ਸਰਕਾਰ ਨੂੰ ਦੱਸਦਾ ਜਿਹੜਾ ਮੋਦੀ ਸ਼ਾਹ ਕਹਿੰਦਾ ਨਾ ਵੀ ਮੁੱਠੀ ਭਰ ਲੋਕ ਨੇ, ਅੱਜ ਦਿਖਾਤਾ ਖਨੌਰੀ ਨੇ ਵੀ ਲੋਕ ਹੈਗੇ ਨੇ, ਵੀ ਪੰਜਾਬ ਹੈਗਾ।
ਹੈਗਾ। ਆਪਣਾ ਕਿਹੜਾ ਪਿੰਡ ਹੈ ਜੀ?
ਪਿੰਡ ਰੈਤਰਣਾ ਬਈ।
ਰਾਤ ਰਹਿਣਾ ਮਸ਼ਹੂਰ ਪਿੰਡ, ਘੈਂਟ ਪਿੰਡ ਹੈ। ਠੀਕ ਹੈ।
ਜ਼ਿਲ੍ਹਾ ਸੰਗਰੂਰ ਤੋਂ।
ਜ਼ਿਲ੍ਹਾ ਸੰਗਰੂਰ ਤੋਂ, ਬਿਲਕੁਲ।
ਸਾਡੇ ਜਿਹੜੇ ਉਧਰਲੀ ਪਾਰਟੀ 'ਚ ਬੰਦੇ ਤੇ ਸਾਰੇ ਹਟ ਹਟ ਕੇ ਸਾਡੇ ਇਧਰਲੀ ਸਾਈਡ ਆ ਰਹੇ ਨੇ।
ਅੱਛਾ।
ਵਾਲਾ ਸਾਹਿਬ ਨਹੀਂ, ਅਸੀਂ ਪਹਿਲਾਂ ਉਧਰ ਤੇ ਸੀ।
ਡੱਲੇਵਾਲ ਸਾਹਿਬ ਕਣੀ ਆ ਰਹੇ ਨੇ। ਹਾਂਜੀ।
ਅਸੀਂ ਆਏ ਆ।
ਅਸੀਂ ਸਾਡੇ
ਪਹਿਲਾਂ ਤੁਸੀਂ ਕਿੱਧਰ ਤੇ?
ਗਰਾਂ ਗਰੁੱਪ ਨੂੰ ਛੱਡ ਕੇ ਅਸੀਂ ਡੱਲੇਵਾਲ ਚ ਆਏ ਆ।
ਇੱਕ ਪਾਸੇ ਇੱਕ ਪਾਸੇ ਤਾਂ ਬੰਦਾ ਮਰਨ ਵਰਤ ਤੇ ਬੈਠੇ ਜੀ ਆਪਣੇ ਲੋਕਾਂ ਵਾਸਤੇ, ਉਹਨੇ ਕਿਹੜਾ ਆਪਣੇ ਘਰ ਵਾਸਤੇ ਕਰਨਾ ਜੀ, ਉਹ ਆਪਣੇ ਵਾਸਤੇ ਬੈਠੇ।
ਠੀਕ ਹੈ। ਠੀਕ ਹੈ।
ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਸੰਯੋਗ ਦੇਵਾਂਗੇ ਜਿੱਥੇ ਤੱਕ ਸਾਡੀ ਬਾਤ ਚੱਲੀ, ਅਸੀਂ ਵੱਧ ਤੋਂ ਵੱਧ ਇਹਨੂੰ ਸੰਯੋਗ ਦੇ ਦਿੰਦੇ ਨੇ ਹਾਂਜੀ ਹਾਂ,
ਕਿਉਂ ਬਈ ਨੌਜਵਾਨ ਟਰਾਲੀ ਭਰ ਕੇ ਲਿਆਓ?
ਦੋ ਤਾਂ
ਦੋ ਤਾਂ ਬੱਸਾਂ ਨੇ ਜੀ।
ਹੈਂ?
ਰਾਤ ਨੂੰ ਤੋਂ ਦੋ ਬੜੀਆਂ ਬੱਸਾਂ, ਦੋ ਪਿਕਅਪ, ਇੱਕ ਟਰੈਕਟਰ ਜੀ, ਟਰੈਕਟਰ ਟਰਾਲੀ।
ਹਾਂ ਹਾਂ, ਪੂਰੇ ਜੋਸ਼ ਨਾਲ ਬੋਲ ਰਹੇ ਨੇ ਬਜ਼ੁਰਗ, ਪੂਰਾ ਜੋਸ਼ ਹੈ ਜੀ। ਹੈ ਫਿਰ ਇਹ ਨੌਜਵਾਨਾਂ ਨੂੰ ਵੀ ਸਿਖਾਓ ਬੋਲਣ ਅੱਗੇ ਤੋਂ।
ਸਿਖਿਆ ਮੈਂ ਥੋੜੇ ਜਿਹਾ ਜੇ ਵਿਚਾਰੇ ਨਵੇਂ ਕੰਮ 'ਚ ਹੁਣ ਅਜੇ ਆਉਣ ਲੱਗੇ
ਨਵੇਂ ਆਏ ਨੇ।
ਜੋੜ ਰਹੇ ਹਾਂ ਅਸੀਂ। ਆਹ ਦੇਖਾ ਪੋਤੇ ਨੂੰ ਲੈ ਕੇ ਆਇਆ ਜੀ।
ਠੀਕ। ਆਏ ਹਾਏ
ਜੀ ਕੁਛ ਨਾ ਕੁਛ।
ਵਾਹ ਬਈ ਵਾਹ।
ਮੇਰੇ ਨਾਲ ਹੈ ਜੀ ਇਹ।
ਸ਼ੁਭ ਨਾਮ ਜੀ ਆਪਣਾ?
ਜਗਤਾਰ ਸਿੰਘ।
ਪਿੰਡ ਰਾਤੜਣਾ।
ਪਿੰਡ ਰਾਤੜਣਾ ਜੀ।
ਪੋਤੇ ਦਾ ਨਾਮ?
ਪੋਤੇ ਦਾ ਦਿਲਸ਼ਾਨ ਸਿੰਘ।
ਦਿਲਸ਼ਾਨ ਸਿੰਘ। ਕਿਵੇਂ ਆ ਫਿਰ ਦਿਲਸ਼ਾਨ ਸਿੰਘ? ਹੱਥ ਮਿਲਿਆ ਐ ਐ ਤੇਰੇ ਸਦਕੇ ਤੇਰੇ।
ਮਿਲਿਆ ਹੱਥ ਪੁੱਤ।
ਆਹ ਦੇਖੋ ਬਈ ਦਿਲਸ਼ਾਨ ਸਿੰਘ ਆਇਆ। ਮੋਰਚੇ ਚ ਆਏ ਫਿਰ?
ਮੋਰਚੇ 'ਚ?
ਹਾਂਜੀ ਹਾਂਜੀ।
ਆਹ ਦੇਖੋ ਵੀ, ਚਲੋ ਬੱਚਾ ਚਾਹੇ ਦਿਨ ਛਿਪ ਗਿਆ, ਹਨੇਰਾ ਹੋ ਗਿਆ, ਜਾਮ ਵੱਡੇ ਲੱਗੇ ਹੋਏ ਨੇ, ਪਰ ਦਾਦਾ ਜਿਹੜਾ ਪੋਤੇ ਨੂੰ ਨਾਲ ਲੈ ਕੇ ਆਇਆ ਮੋਰਚੇ 'ਚ। ਪੰਜਾਬੀਓ, ਸਾਡੇ ਬੱਚੇ ਫੇਰ ਇਹ ਸਿੱਖਣਗੇ ਜਦੋਂ ਅਸੀਂ ਪੋਤਿਆਂ ਨੂੰ ਦਾਦਾ ਪੋਤਾ ਇਕੱਠੇ ਹੋ ਗਏ, ਸਾਨੂੰ ਕੋਈ ਹਰਾ ਨਹੀਂ ਸਕਦਾ।
ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਬਾਪੂ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਜੋ ਸਾਡੇ ਭਰਾ ਦੂਸਰੇ ਪਾਸੇ ਧਰਨੇ ਲਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ ਤੇ ਆਪਾਂ ਕੇਂਦਰ ਸਰਕਾਰ ਤੋਂ ਮਸਲਾ ਆਪਣਾ ਹੱਲ ਕਰਾਈਏ।